ਸੋਸ਼ਲ ਮੀਡੀਆ ਦੇ ਉੱਤੇ ਲੰਘੇ ਦਿਨੀ ਦੋ ਵੀਡੀਓਜ਼ ਵਾਇਰਲ ਹੁੰਦੀਆਂ ਨੇ ਔਰ ਉਹਨਾਂ ਵੀਡੀਓਜ਼ ਦੇ ਸੰਬੰਧੀ ਇੱਕ ਐਫ ਆਈ ਆਰ ਦਰਜ ਕਰ ਦਿੱਤੀ ਗਈ ਮੋਹਾਲੀ ਥਾਣੇ ਦੇ ਵਿੱਚ। ਹੁਣ ਉਹ ਸਾਰਾ ਮਾਮਲਾ ਕੀ ਹੈ, ਹੋਇਆ ਕੀ ਕੁਝ ਹੈ ਔਰ ਆਉਂਦੇ ਸਮੇਂ ਦੇ ਵਿੱਚ ਕੀ ਕੁਝ ਵਾਪਰ ਸਕਦਾ ਹੈ, ਪੁਲਿਸ ਕਿਸ ਤਰ੍ਹਾਂ ਹੁਣ ਐਕਟਿਵ ਹੈ ਔਰ ਇਸ ਵੀਡੀਓ ਬਾਰੇ ਜਾਂ ਉਸ ਵੀਡੀਓ ਨੂੰ ਅਪਲੋਡ ਕਰਨ ਵਾਲੇ ਸੰਬੰਧੀ ਕੁਝ ਜਾਣਕਾਰੀ ਸਾਹਮਣੇ ਆ ਰਹੀ ਹੈ ਜੋ ਦੱਸਣੀ ਜ਼ਰੂਰੀ ਹੈ। ਦਰਅਸਲ ਮੋਹਾਲੀ ਦੇ state cyber cell police station ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਇੱਕ ਜਾਅਲੀ ਵੀਡੀਓ ਬਣਾਉਣ ਦੇ ਦੋਸ਼ ਦੇ ਵਿੱਚ ਐਫ ਆਈ ਆਰ ਦਰਜ ਕੀਤੀ ਗਈ ਹੈ। ਇਹ ਵੀਡੀਓ ਜਗਮਨ ਸਮਰਾ ਦੀ ਆਈਡੀ ਤੋਂ ਸੋਸ਼ਲ ਮੀਡੀਆ ਦੇ ਉੱਤੇ ਸ਼ੇਅਰ ਕੀਤੀ ਗਈ ਹੈ। ਉਸਨੇ ਇਹਨਾਂ ਵੀਡੀਓਜ਼ ਨੂੰ ਕੈਪਸ਼ਨ ਦਿੱਤਾ ਕਿ ਇਹ ਇੱਕ ਟ੍ਰੇਲਰ ਹੈ। ਅਜਿਹੇ ਬਹੁਤ ਸਾਰੇ ਵੀਡੀਓਜ਼ ਹਨ ਜੋ ਕੋਈ ਵੀ ਇਹ ਸਾਬਿਤ ਕਰ ਦੇਵੇ ਕਿ ਉਹ ਏ ਆਈ ਦੇ ਨਾਲ ਜਨਰੇਟਡ ਵੀਡੀਓਜ਼ ਨੇ ਜਾਂ ਏ ਆਈ ਆਧਾਰਿਤ ਹਨ ਤੇ ਉਸ ਨੂੰ ਇਨਾਮ ਮਿਲੇਗਾ। ਇੰਸਪੈਕਟਰ ਗਗਨਪ੍ਰੀਤ ਸਿੰਘ ਦੀ ਸ਼ਿਕਾਇਤ ਦੇ ਆਧਾਰ ਦੇ ਉੱਤੇ ਪੰਜਾਬ ਦੇ state cyber crime police station ਦੇ ਵਿੱਚ ਕੇਸ ਦਰਜ ਕੀਤਾ ਗਿਆ। ਉਹਨਾਂ ਸ਼ਿਕਾਇਤ ਦੇ ਵਿੱਚ ਕਿਹਾ ਕਿ ਉਹ ਮੋਹਾਲੀ ਦੇ ਫੇਜ਼ ਚਾਰ ਦੇ ਵਿੱਚ state cyber crime police station ਦੇ ਵਿੱਚ ਮੌਜੂਦ ਸੀ। ਇੱਥੇ ਸੋਸ਼ਲ ਮੀਡੀਆ ਮੋਨੀਟਰਿੰਗ ਸੈੱਲ ਨੇ ਪਾਇਆ ਕਿ ਫੇਸਬੁੱਕ ਅਕਾਊਂਟ ਜਗਮਨ ਸਮਰਾ ਤੋਂ ਕਈ ਵੀਡੀਓ ਪੋਸਟ ਕੀਤੀਆਂ ਗਈਆਂ ਨੇ। ਇਹ ਸਮੱਗਰੀ ਏ ਆਈ ਦੀ ਵਰਤੋਂ ਦੇ ਨਾਲ ਤਿਆਰ ਕੀਤੀ ਗਈ ਹੈ। ਮੁੱਢਲੀ ਜਾਂਚ ਤੋਂ ਇਹ ਪਤਾ ਲੱਗਿਆ ਕਿ ਇਹ ਸਮੱਗਰੀ ਏ ਆਈ ਦੀ ਵਰਤੋਂ ਦੇ ਨਾਲ ਬਣਾਈ ਗਈ ਹੈ, ਤਿਆਰ ਕੀਤੀ ਗਈ ਹੈ, ਜੋ ਇਸ ਦੇ ਪ੍ਰਭਾਵ ਨੂੰ ਹੋਰ ਗੰਭੀਰ ਬਣਾ ਸਕਦੀ ਹੈ। ਕੁੱਲ ਮਿਲਾ ਕੇ ਇਹਨਾਂ ਪੋਸਟਾਂ ਦੀ ਸਮੱਗਰੀ ਜਨਤਕ ਸ਼ਾਂਤੀ ਨੂੰ ਭੰਗ ਕਰਨ ਅਤੇ ਨਫ਼ਰਤ ਫੈਲਾਉਣ ਦੇ ਅਪਰਾਧ ਨੂੰ ਦਰਸਾਉਂਦੀ ਹੈ। ਭਾਰਤੀ ਦੰਡ ਸੰਹਿਤਾ ਦੀਆਂ ਧਾਰਾਵਾਂ ਤਿੰਨ ਸੌ ਚਾਲੀ ਦਾ ਕਲੌਜ਼ ਦੋ, ਤਿੰਨ ਸੌ ਤਰਵੰਜਾ ਦਾ ਕਲੌਜ਼ ਇੱਕ, ਤਿੰਨ ਸੌ ਬਵੰਜਾ ਦਾ ਕਲੌਜ਼ ਦੋ, ਤਿੰਨ ਸੌ ਇਕਵੰਜਾ ਦਾ ਕਲੌਜ਼ ਦੋ, ਤਿੰਨ ਸੌ ਛੱਤੀ ਦਾ ਕਲੌਜ਼ ਚਾਰ ਅਤੇ ਸਤਾਹਠ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ। ਉਸਨੇ ਇਹ ਵੀ ਲਿਖਿਆ ਕਿ ਉਹ ਬ੍ਰਿਟਿਸ਼ ਕੋਲੰਬੀਆ ਦੇ ਵਿੱਚ ਰਹਿੰਦਾ ਤੇ ਸੰਗਰੂਰ ਦੇ ਵਿੱਚੋਂ ਉਸਨੇ ਪੜ੍ਹਾਈ ਕੀਤੀ ਹੈ। ਪੁਲਿਸ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਪੁਲਿਸ ਦੇ ਅਨੁਸਾਰ ਵੀਡੀਓ ਨਫ਼ਰਤ ਫੈਲਾਉਣ ਲਈ ਬਣਾਈ ਗਈ ਹੈ ਅਤੇ ਪੁਲਿਸ ਨੇ ਕਿਹਾ ਕਿ ਇਹ ਵੀਡੀਓ ਏ ਆਈ ਦੀ ਵਰਤੋਂ ਦੇ ਨਾਲ ਬਣਾਈ ਗਈ ਹੋ ਸਕਦੀ ਹੈ। ਜਾਣਕਾਰੀ ਅਨੁਸਾਰ ਜਗਮਨ ਸਮਰਾ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਦੋ ਪੋਸਟਸ ਅਪਲੋਡ ਕੀਤੀਆਂ ਸੀ। ਉਹਨੇ ਲਿਖਿਆ ਸੀ ਕਿ ਇਹ ਸਿਰਫ ਇੱਕ ਟ੍ਰੇਲਰ ਹੈ, ਜੋ ਵੀ ਇਹ ਸਾਬਿਤ ਕਰੇ ਕਿ ਇਹ ਏ ਆਈ ਨਾਲ ਜਨਰੇਟਡ ਹੈ ਤੇ ਉਸ ਨੂੰ ਇੱਕ ਮਿਲੀਅਨ ਡਾਲਰ ਦਾ ਇਨਾਮ ਮਿਲੇਗਾ। ਕੁੱਲ ਸੱਤ ਵੀਡੀਓਜ਼ ਹਨ। ਹਾਲਾਂਕਿ ਇਹ ਪਤਾ ਲੱਗਿਆ ਹੈ ਕਿ ਇਹ ਵਿਦੇਸ਼ਾਂ ਤੋਂ ਪ੍ਰਸਾਰਿਤ ਕੀਤੇ ਗਏ ਨੇ। ਪਹਿਲੀ ਪੋਸਟ ਸੋਮਵਾਰ ਨੂੰ ਵੀਹ ਅਕਤੂਬਰ ਨੂੰ ਸਵੇਰੇ ਦੋ ਵਜੇ ਪੋਸਟ ਕੀਤੀ ਗਈ ਤੇ ਉਸ ਤੋਂ ਬਾਅਦ ਮੰਗਲਵਾਰ ਇੱਕੀ ਅਕਤੂਬਰ ਨੂੰ ਸਵੇਰੇ ਸੱਤ ਵਜੇ ਦੂਜੀ ਪੋਸਟ ਕੀਤੀ ਗਈ। ਜਗਮਨ ਸਮਰਾ ਨੇ ਇੱਕ ਹੋਰ ਅਕਾਊਂਟ ਤੋਂ ਵੀ ਪੋਸਟ ਕੀਤੀ ਹੈ, ਜਿਸ ਵਿੱਚ ਉਸਨੇ ਲਿਖਿਆ ਕਿ ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਹਾਂ ਕਿ ਇਹ ਨਵੀਂ ਹੈ। ਇਸ ਵਿੱਚ ਔਰਤਾਂ ਰੂਸੀ ਹਨ ਤੇ ਹੋਟਲ ਬੰਬੇ ਬੀਚ ਉੱਤੇ ਸਨ ਅਤੇ ਸਨ ਐਂਡ ਸੈਂਡ ਸਥਿਤ ਹੋਟਲ ਦਾ ਨਾਮ ਜਿਹੜਾ ਉਹ ਦੱਸਿਆ ਗਿਆ। ਉਹ ਇਹ ਵੀ ਲਿਖਦਾ ਕਿ ਮੁੱਖ ਮੰਤਰੀ ਉੱਥੇ ਕਾਰੋਬਾਰੀਆਂ ਤੇ ਉਦਯੋਗਪਤੀਆਂ ਦੇ ਨਾਲ ਮੀਟਿੰਗ ਕਰਨ ਆਏ ਸਨ। ਪਰ ਅੰਤ ਦੇ ਵਿੱਚ ਇਸ ਪੂਰੇ ਮੈਟਰ ਦੇ ਉੱਤੇ ਇਹ ਜ਼ਰੂਰ ਕਿਹਾ ਗਿਆ ਕਿ ਏ ਆਈ ਜਨਰੇਟਡ ਹੋ ਸਕਦੀਆਂ ਨੇ ਔਰ ਉਸੇ ਸੰਬੰਧੀ ਤਫਤੀਸ਼ ਕੀਤੀ ਜਾ ਰਹੀ ਹੈ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ OneIndia Punjabi.